ਛੋਟੀ ਜੀ ਕਹਾਣੀ ਨੂੰ ਆਖਰ ਤੱਕ ਜ਼ਰੂਰ ਸੁਣੋ ਤਾਂ ਜੋ ਗੱਲਾਂ ਨੂੰ ਚੰਗੀ ਤਰ੍ਹਾਂ ਸਮਝ ਸਕੋ ਬਹੁਤ ਸਮਾਂ ਪਹਿਲਾਂ ਦੀ ਗੱਲ ਹੈ ਇੱਕ ਪਿੰਡ ਵਿੱਚ ਇੱਕ ਗਰੀਬ ਆਦਮੀ ਰਹਿੰਦਾ ਸੀ ਉਹ ਆਦਮੀ ਆਪਣੇ ਜੀਵਨ ਦੇ ਦੁੱਖਾਂ ਤੋਂ ਬੜਾ ਪਰੇਸ਼ਾਨ ਰਹਿੰਦਾ ਸੀ ਜਦੋਂ ਵੀ ਉਹ ਕੋਈ ਕੰਮ ਕਰਨ ਜਾਂਦਾ ਤਾਂ ਉਸ ਦਾ ਉਹ ਕੰਮ ਪੂਰਾ ਹੁੰਦੇ ਹੁੰਦੇ ਰਹਿ ਜਾਂਦਾ ਆਖਰੀ ਪਲਾਂ ਵਿੱਚ ਉਸ ਨੂੰ ਸਿਰਫ ਅਸਫਲਤਾ ਹੀ ਮਿਲਦੀ ਸੀ ਕਦੇ ਉਹ ਆਪਣੀ ਸਿਹਤ ਨੂੰ ਲੈ ਕੇ ਪਰੇਸ਼ਾਨ ਰਹਿੰਦਾ ਤੇ ਕਦੇ ਉਸ ਦੇ ਪਰਿਵਾਰ ਵਿੱਚ ਕੋਈ ਘਟਨਾ ਵਾਪਰ ਜਾਂਦੀ ਉਹ ਆਪਣੇ ਜੀਵਨ ਦੇ ਦੁੱਖਾਂ ਤੋਂ ਤੰਗ ਆ ਚੁੱਕਾ ਸੀ ਇੱਕ ਦਿਨ ਉਹ ਆਪਣੇ ਘਰ ਦੇ ਦਰਵਾਜ਼ੇ ਤੇ ਬੈਠਾ ਕੁਝ ਸੋਚ ਰਿਹਾ ਸੀ। ਉਦੋਂ ਹੀ ਚਿੜੀਆਂ ਦਾ ਇੱਕ ਝੌਂਡਸ ਦੇ ਦਰਵਾਜ਼ੇ ਤੇ ਆਇਆ। ਉਹ ਪਹਿਲਾਂ ਹੀ ਪਰੇਸ਼ਾਨ ਸੀ। ਚਿੜੀਆਂ ਨੂੰ ਦੇਖ ਕੇ ਉਸਨੇ ਉਹਨਾਂ ਨੂੰ ਭਜਾਉਣਾ ਸ਼ੁਰੂ ਕਰ ਦਿੱਤਾ। ਸਾਰੀਆਂ ਚਿੜੀਆਂ ਉਸਦੇ ਦਰਵਾਜ਼ੇ ਤੋਂ ਦੂਰ ਹੋ ਗਈਆਂ। ਵੈਸੇ ਵੀ ਉਸ ਵਿਅਕਤੀ ਦੀ ਇਹ ਆਦਤ ਸੀ ਕਿ ਜਦੋਂ ਵੀ ਉਹ ਕਿਸੇ ਜਾਨਵਰ ਨੂੰ ਆਪਣੇ ਘਰ ਦੇ ਆਸ-ਪਾਸ ਦੇਖਦਾ ਤਾਂ ਉਸਨੂੰ ਛਿੜਕ ਕੇ ਭਜਾਉਣਾ ਸ਼ੁਰੂ ਕਰ ਦਿੰਦਾ। ਸਾਧੂਆਂ ਸੰਤਾਂ ਨੂੰ ਦੇਖ ਕੇ ਉਹ ਕਦੇ ਵੀ ਉਹਨਾਂ ਨੂੰ ਨਮਸਕਾਰ ਨਹੀਂ ਕਰਦਾ ਸੀ। ਸਗੋਂ ਮੂੰਹ ਮੋੜ ਕੇ ਉੱਥੋਂ ਚੱਲ ਜਾਂਦਾ ਸੀ। ਸੋ ਸਮਾਂ ਆਪਣੀ ਰਫ਼ਤਾਰ ਨਾਲ ਬੀਤਿਆ। ਆਖਰਕਾਰ ਲਗਾਤਾਰ ਮੁਸੀਬਤਾਂ ਦਾ ਸਾਹਮਣਾ ਕਰਦੇ ਹੋਏ ਜਦੋਂ ਉਸ ਦਾ ਹੌਸਲਾ ਟੁੱਟ ਗਿਆ ਤਾਂ ਇੱਕ ਦਿਨ ਉਸ ਨੇ ਫੈਸਲਾ ਕਰ ਲਿਆ ਕਿ ਉਹ ਇਸ ਜੀਵਨ ਨੂੰ ਖਤਮ ਕਰ ਲਵੇਗਾ ਆਪਣਾ ਘਰ ਛੱਡ ਕੇ ਉਹ ਪਿੰਡ ਤੋਂ ਬਾਹਰ ਚਲਾ ਗਿਆ ਤੇ ਨਦੀ ਨੂੰ ਦੇਖਦੇ ਹੀ ਉਸ ਨੇ ਉਸ ਵਿੱਚ ਛਾਲ ਮਾਰ ਦਿੱਤੀ ਪਰ ਇਹ ਕੀ ਅਚਾਨਕ ਦੋ ਜਵਾਨ ਸੰਨਿਆਸੀਆਂ ਨੇ ਉਸ ਨੂੰ ਨਦੀ ਦੇ ਪਾਣੀ ਵਿੱਚੋਂ ਬਾਹਰ ਕੱਢ ਲਿਆ ਦਰਸਲ ਜਦੋਂ ਉਹ ਨਦੀ ਵਿੱਚ ਛਾਲ ਮਾਰ ਰਿਹਾ ਸੀ ਤਾਂ ਉੱਥੇ ਇੱਕ ਸੰਨਿਆਸੀ ਤੇ ਉਸ ਦੇ ਦੋ ਚੇਲੇ ਬੈਠੇ ਸੀ ਆਦਮੀ ਨੂੰ ਨਦੀ ਵਿੱਚ ਛਾਲ ਮਾਰਦਾ ਦੇਖ ਕੇ ਸੰਨਿਆਸੀ ਨੇ ਆਪਣੇ ਚੇਲਿਆਂ ਨੂੰ ਹੁਕਮ ਦਿੱਤਾ ਤੇ ਆਦਮੀ ਨੂੰ ਪਾਣੀ ਵਿੱਚੋਂ ਬਾਹਰ ਕੱਢ ਲਿਆ ਗਿਆ ਨਦੀ ਵਿੱਚੋਂ ਬਾਹਰ ਨਿਕਲਦੇ ਹੀ ਉਹ ਆਦਮੀ ਸੰਨਿਆਸੀ ਉੱਪਰ ਰੌਲਾ ਪਾਉਣ ਲੱਗਾ ਕਿ ਤੁਸੀਂ ਮੇਰੀ ਜਾਨ ਕਿਉਂ ਬਚਾਈ ਮੈਂ ਜੀਵਤ ਨਹੀਂ ਰਹਿਣਾ ਚਾਹੁੰਦਾ ਮੈਂ ਮਰਨਾ ਹੀ ਚਾਹੁੰਦਾ ਸਾਧੂ ਨੇ ਉਸ ਨੂੰ ਸਮਝਾਉਂਦੇ ਹੋਏ ਕਿਹਾ ਕਿ ਇਹ ਜੀਵਨ ਬਹੁਤ ਕੀਮਤੀ ਹੈ ਤੂੰ ਇਸ ਨੂੰ ਇਸ ਤਰ੍ਹਾਂ ਕਿਉਂ ਬਰਬਾਦ ਕਰ ਰਿਹਾ ਹੈ ਆਖਰਕਾਰ ਜਦੋਂ ਸਮਾਂ ਪੂਰਾ ਹੋ ਜਾਵੇਗਾ ਉਦੋਂ ਤੈਨੂੰ ਇਸ ਧਰਤੀ ਨੂੰ ਛੱਡਣਾ ਪਵੇਗਾ ਹੀ ਵਿਅਕਤੀ ਨੇ ਕਿਹਾ ਕਿ ਮੈਂ ਆਪਣੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਤੋਂ ਤੰਗ ਆ ਚੁੱਕਾ ਮੈਨੂੰ ਸਮਝ ਨਹੀਂ ਆਉਂਦੀ ਕਿ ਮੇਰਾ ਚੰਗਾ ਸਮਾਂ ਆਖਿਰ ਕਦੋਂ ਸ਼ੁਰੂ ਹੋਵੇਗਾ ਮੇਰੀ ਜ਼ਿੰਦਗੀ ਵਿੱਚ ਸਭ ਕੁਝ ਬੁਰਾ ਹੀ ਵਾਪਰਦਾ ਹੈ ਮੈਂ ਬਹੁਤ ਕੋਸ਼ਿਸ਼ ਕਰਦਾ ਫਿਰ ਵੀ ਸਫਲਤਾ ਨਹੀਂ ਮਿਲਦੀ ਸਾਧੂ ਨੇ ਕਿਹਾ ਕਿ ਮੈਂ ਤੇਰੀ ਮਦਦ ਕਰਾਂਗਾ ਸਭ ਤੋਂ ਪਹਿਲਾਂ ਆਤਮਹੱਤਿਆ ਕਰਨ ਦੀ ਸੋਚ ਆਪਣੇ ਦਿਮਾਗ ਵਿੱਚੋਂ ਕੱਢ ਦੇ ਕਿਉਂਕਿ ਇਹ ਸਭ ਤੋਂ ਵੱਡਾ ਪਾਪ ਹੈ ਆਤਮਹੱਤਿਆ ਕਰਨ ਵਾਲੇ ਲੋਕ ਕਦੇ ਵੀ ਮੁਕਤੀ ਪ੍ਰਾਪਤ ਨਹੀਂ ਕਰ ਸਕਦੇ ਤੈਨੂੰ ਕੀ ਲੱਗਦਾ ਹੈ ਕਿ ਜੇਕਰ ਤੂੰ ਖੋਦਕੁਸ਼ੀ ਕਰ ਲਵੇਂਗਾ ਤਾ ਤੇਰੀ ਸਮੱਸਿਆ ਖਤਮ ਹੋ ਜਾਵੇਗੀ ਕਦੇ ਨਹੀਂ ਸਗੋਂ ਖੋਦਕੁਸ਼ੀ ਕਰਕੇ ਤੁਸੀਂ ਕਾਇਰ ਹੋਣ ਦਾ ਸਬੂਤ ਦਿੰਦੇ ਹੋ ਤਾਂ ਉਸ ਵਿਅਕਤੀ ਨੇ ਕਿਹਾ ਕਿ हे ਮਹਾਤਮਾ ਤੁਸੀਂ ਬਹੁਤ ਗਿਆਨਵਾਨ ਜਾਪਦੇ ਹੋ ਕਿਰਪਾ ਕਰਕੇ ਮੈਨੂੰ ਕੋਈ ਰਸਤਾ ਦਿਖਾਓ ਮੈਨੂੰ ਦੱਸੋ ਕਿ ਮੇਰਾ ਚੰਗਾ ਸਮਾਂ ਕਦੋਂ ਆਵੇਗਾ ਸਾਧੂ ਨੇ ਕਿਹਾ ਕਿ ਮੈਂ ਤੇਰੀ ਮਦਦ ਜ਼ਰੂਰ ਕਰਾਂਗਾ ਕਿ ਆਖਿਰ ਚੰਗਾ ਸਮਾਂ ਆਉਣ ਦੇ ਕਿਹੜੇ-ਕਿਹੜੇ ਸੰਕੇਤ ਹੁੰਦੇ ਨੇ ਪਰ ਇਸ ਤੋਂ ਪਹਿਲਾਂ ਤੁਹਾਨੂੰ ਮੇਰੇ ਕੁਝ ਕੰਮ ਕਰਨੇ ਪੈਣਗੇ ਮੈਂ ਜਿਵੇਂ-ਜਿਵੇਂ ਤੈਨੂੰ ਕਹਾਂਗਾ ਤੈਨੂੰ ਮੇਰੀ ਗੱਲ ਮੰਨਣੀ ਪਵੇਗੀ ਉਸ ਵਿਅਕਤੀ ਨੇ ਕਿਹਾ ਕਿ ਤੁਸੀਂ ਜੋ ਵੀ ਕਹੋ ਮੈਂ ਸਭ ਕੁਝ ਸਵੀਕਾਰ ਕਰਾਂਗਾ ਬਸ ਕਿਰਪਾ ਕਰਕੇ ਮੈਨੂੰ ਦੱਸੋ ਕਿ ਮੇਰੀ ਜ਼ਿੰਦਗੀ ਵਿੱਚ ਚੰਗਾ ਸਮਾਂ ਕਦੋਂ ਆਵੇਗਾ ਤੇ ਇਸ ਦੇ ਕੀ ਕੀ ਸੰਕੇਤ ਨੇ ਸਾਧੂ ਨੇ ਕਿਹਾ ਕਿ ਪਹਿਲਾਂ ਮੇਰੀ ਗੱਲ ਸੁਣੋ ਕਿ ਜੇਕਰ ਤੂੰ ਚਾਹੁੰਦਾ ਹੈ ਕਿ ਤੇਰਾ ਚੰਗਾ ਸਮਾਂ ਜਲਦੀ ਆਵੇ ਤਾਂ ਹਰ ਰੋਜ਼ ਚਿੜੀਆਂ ਨੂੰ ਚੋਗਾ ਪਾਓ ਉਹਨਾਂ ਨੂੰ ਦਾਣੇ ਪਾਓ ਉਹ ਆਦਮੀ ਥੋੜਾ ਹੈਰਾਨ ਹੋਇਆ ਤੇ ਮੂੰਹ ਜਿਹਾ ਬਣਾ ਕੇ ਬੋਲਿਆ ਕਿ ਇਹ ਕਿਹੋ ਜਿਹਾ ਕੰਮ ਹੈ ਮੈਨੂੰ ਤਾਂ ਜੜੀਆਂ ਪਸੰਦ ਹੀ ਨਹੀਂ ਜੋ ਮੇਰੇ ਦਰਵਾਜ਼ੇ ਤੇ ਆਉਂਦੀਆਂ ਵੀ ਨੇ ਤਾਂ ਮੈਂ ਉਹਨਾਂ ਨੂੰ ਭਜਾ ਦੇਣਾ ਤਾਂ ਸਾਧੂ ਨੇ ਕਿਹਾ ਕਿ ਤੂੰ ਚੰਗੇ ਸਮੇ ਦੇ ਸੰਕੇਤ ਦਾ ਸਵਾਗਤ ਇਸ ਤਰ੍ਹਾਂ ਕਰਦਾ ਹੈ ਆਦਮੀ ਹੈਰਾਨ ਹੋ ਕੇ ਬੋਲਿਆ ਕਿ ਪੰਛੀਆਂ ਦਾ ਚੰਗੇ ਸਮੇ ਨਾਲ ਕੀ ਲੈਣਾ ਦੇਣਾ ਹੈ ਤਾਂ ਸੰਿਆਸੀ ਨੇ ਕਿਹਾ ਕਿ ਜਾ ਪਹਿਲਾਂ ਇਹ ਕੰਮ ਕਰਕੇ ਆ ਜਦੋਂ ਵੀ ਚਿੜੀਆਂ ਦਵਾਰ ਤੇ ਆਉਣ ਉਹਨਾਂ ਨੂੰ ਦਾਣੇ ਪਾ ਤੇ ਇੱਕ ਹਫ਼ਤੇ ਬਾਅਦ ਮੈਨੂੰ ਇੱਥੇ ਹੀ ਮਿਲ ਲਵੇਂ ਉਸ ਵਿਅਕਤੀ ਕੋਲ ਹੋਰ ਕੋਈ ਚਾਰਾ ਵੀ ਨਹੀਂ ਸੀ ਉਹ ਸਾਧੂ ਦੀ ਸਲਾਹ ਮੰਨ ਕੇ ਘਰ ਵਾਪਸ ਚਲਾ ਗਿਆ ਹੁਣ ਜਦੋਂ ਵੀ ਚਿੜੀਆਂ ਉਸ ਦੇ ਦਰਵਾਜ਼ੇ ਤੇ ਆਉਂਦੀਆਂ ਤਾਂ ਉਹ ਉਹਨਾਂ ਨੂੰ ਦਾਣੇ ਪਾ ਦਿੰਦਾ ਹੈ ਸੋ ਇੱਕ ਹਫ਼ਤੇ ਵਿੱਚ ਹੀ ਉਸ ਨੂੰ ਮਹਿਸੂਸ ਹੋਣ ਲੱਗਾ ਕਿ ਉਸ ਨੂੰ ਕੋਈ ਚੰਗੀ ਖ਼ਬਰ ਮਿਲ ਰਹੀ ਹੈ ਸ਼ਾਇਦ ਹੁਣ ਉਸ ਦੀ ਜ਼ਿੰਦਗੀ ਬਦਲਣ ਵਾਲੀ ਹੈ ਉਸ ਦੀ ਸੋਚ ਵਿੱਚ ਕੁਝ ਬਦਲਾਅ ਆਉਣ ਲੱਗੇ ਇੱਕ ਹਫ਼ਤੇ ਬਾਅਦ ਜਦੋਂ ਉਹ ਸਾਧੂ ਨੂੰ ਮਿਲਿਆ ਉਸ ਨੇ ਕਿਹਾ ਕਿ ਉਸ ਨੇ ਚਿੜੀਆਂ ਨੂੰ ਦਾਣੇ ਦੇਣਾ ਸ਼ੁਰੂ ਕਰ ਦਿੱਤਾ ਹੈ ਤੇ ਹੁਣ ਉਸ ਨੂੰ ਕੁਝ ਚੰਗੀਆਂ ਖ਼ਬਰਾਂ ਵੀ ਮਿਲਣ ਲੱਗੀਆਂ ਨੇ ਸਿਨੈਸੀ ਨੇ ਉਸ ਵਕਤੀ ਨੂੰ ਸਮਝਾਇਆ ਕਿ ਕਈ ਵਾਰ ਲੋਕ ਆਪਣੇ ਦੁੱਖਾਂ ਤੇ ਗੁੱਸੇ ਵਿੱਚ ਉਹਨਾਂ ਦੇ ਜੀਵਨ ਵਿੱਚ ਆਉਣ ਵਾਲੇ ਚੰਗੇ ਸੰਕੇਤਾਂ ਨੂੰ ਦੂਰ ਕਰ ਦਿੰਦੇ ਨੇ ਜ਼ਿੰਦਗੀ ਵਿੱਚ ਕੁਝ ਅਣਕਿਆਸੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦਾ ਪ੍ਰਭਾਵ ਇਹ ਦਰਸਾਉਂਦਾ ਹੈ ਕਿ ਜ਼ਿੰਦਗੀ ਵਿੱਚ ਚੰਗਾ ਸਮਾਂ ਜਲਦੀ ਆਉਣ ਵਾਲਾ ਹੈ ਆਦਮੀ ਨੇ ਕਿਹਾ ਕਿ ਮਹਾਤਮਾ ਜੀ ਕਿਰਪਾ ਕਰਕੇ ਮੈਨੂੰ ਚੰਗੇ ਸਮੇਂ ਦੀਆਂ ਨਿਸ਼ਾਨੀਆਂ ਦੱਸੋ ਕਿਹੜੇ-ਕਿਹੜੇ ਸੰਕੇਤ ਹੁੰਦੇ ਨੇ ਮਹਾਤਮਾ ਦੱਸਣ ਲੱਗੇ ਕਿ ਪਹਿਲਾ ਸੰਕੇਤ ਦਰਵਾਜ਼ੇ ਤੇ ਚਿੜੀਆਂ ਆਦਦਾ ਆਉਣਾ ਹੈ ਇੱਕ ਹਫ਼ਤੇ ਤੱਕ ਚਿੜੀਆਂ ਨੂੰ ਦਾਣੇ ਦੇਣ ਤੋਂ ਬਾਅਦ ਤੂੰ ਸਮਝ ਗਿਆ ਹੋਵੇਂਗਾ ਕਿ ਉਹਨਾਂ ਦਾ ਸਾਡੀ ਜ਼ਿੰਦਗੀ ਵਿੱਚ ਕਿੰਨਾ ਜ਼ਿਆਦਾ ਮਹੱਤਵ ਹੈ ਦਰਸਲ ਪੰਛੀ ਵੀ ਰੱਬ ਦੇ ਪਿਆਰੇ ਹੁੰਦੇ ਨੇ ਇਹ ਛੋਟੇ ਜੀਵ ਬਹੁਤ ਮਾਸੂਮ ਹੁੰਦੇ ਨੇ ਜਦੋਂ ਵੀ ਜ਼ਿੰਦਗੀ ਵਿੱਚ ਕੁਝ ਚੰਗਾ ਹੋਣ ਵਾਲਾ ਹੁੰਦਾ ਹੈ ਤਾਂ ਪਰਮਾਤਮਾ ਉਹਨਾਂ ਨੂੰ ਮਨੁੱਖ ਦੇ ਬੂਹੇ ਤੇ ਸੰਦੇਸ਼ ਵਾਹਕ ਵਜੋਂ ਭੇਜਦਾ ਹੈ ਜੇਕਰ ਇਨਸਾਨ ਉਹਨਾਂ ਦਾ ਸਵਾਗਤ ਚੰਗੀ ਤਰ੍ਹਾਂ ਕਰਦੇ ਨੇ ਤੇ ਉਹਨਾਂ ਨੂੰ ਦਾਣਾ ਪਾਣੀ ਦਿੰਦੇ ਨੇ ਤਾਂ ਚੰਗਾ ਸਮਾਂ ਜਲਦੀ ਆ ਜਾਂਦਾ ਹੈ ਪਰ ਜੇਕਰ ਇਨਸਾਨ ਉਹਨਾਂ ਨਾਲ ਮਾੜਾ ਵਰਤਾਓ ਕਰੇ ਤਾਂ ਚੰਗਾ ਸਮਾਂ ਵੀ ਦੂਰ ਚਲਾ ਜਾਂਦਾ ਹੈ ਇਸ ਲਈ ਜਦੋਂ ਵੀ ਚਿੜੀਆਂ ਦਰਵਾਜ਼ੇ ਤੇ ਆਉਣ ਤਾਂ ਉਹਨਾਂ ਦਾ ਹਮੇਸ਼ਾ ਸਵਾਗਤ ਕਰਨਾ ਚਾਹੀਦਾ ਹੈ ਦੂਸਰਾ ਸੰਕੇਤ ਦੱਸਦੇ ਸਾਧੂ ਨੇ ਕਿਹਾ ਕਿ ਗਾਂ ਦਾ ਦਰਵਾਜ਼ੇ ਉੱਪਰ ਆਉਣਾ ਗਾਂ ਇੱਕ ਅਜੀਹਾ ਜਾਨਵਰ ਹੈ ਜੋ ਕਿ ਸਾਨੂੰ ਦੁੱਧ ਦਿੰਦੀ ਹੈ। ਦੇਵਤੇ ਇਸ ਦੇ ਦੁੱਧ ਨੂੰ ਅੰਮ੍ਰਿਤ ਸਮਾਨ ਮੰਨਦੇ ਨੇ। ਵੇਦਾਂ ਤੇ ਗ੍ਰੰਥਾ ਵਿੱਚ ਵੀ ਗਊਆਂ ਦੀ ਪੂਜਾ ਕਰਨ ਦਾ ਵਿਧਾਨ ਹੈ। ਕਿਹਾ ਜਾਂਦਾ ਹੈ ਕਿ ਜਦੋਂ ਵੀ ਘਰ ਵਿੱਚ ਰੋਟੀ ਬਣਾਈ ਜਾਵੇ ਤਾਂ ਪਹਿਲੀ ਰੋਟੀ ਗਾਂ ਨੂੰ ਸਮਰਪਿਤ ਕਰਨੀ ਚਾਹੀਦੀ ਹੈ। ਜਦੋਂ ਵੀ ਘਰ ਦੇ ਆਲੇ-ਦੁਆਲੇ ਕੋਈ ਗਾਂ ਦਿਖਾਈ ਦੇਵੇ ਤਾਂ ਉਸ ਨੂੰ ਸ਼ੁਭ ਸੰਕੇਤ ਸਮਝ ਕੇ ਰੋਟੀ ਜ਼ਰੂਰ ਖਵਾਈ ਜਾਵੇ। ਗਊ ਪਰਮਾਤਮਾ ਨੂੰ ਪਿਆਰੀ ਹੁੰਦੀ ਹੈ। ਜਿਹੜੇ ਲੋਕ ਵੀ ਗਊਆਂ ਦੀ ਤਨਮਾਨ ਨਾਲ ਸੇਵਾ ਕਰਦੇ ਨੇ ਪਰਮਾਤਮਾ ਉਹਨਾਂ ਤੇ ਹਮੇਸ਼ਾ ਪ੍ਰਸੰਨ ਰਹਿੰਦੇ ਨੇ। ਗਾਵਾਂ ਨੂੰ ਕਦੇ ਵੀ ਪਰੇਸ਼ਾਨੀ ਕਰਨਾ ਚਾਹੀਦਾ। ਇਸ ਦੀ ਬਜਾਏ ਉਹਨਾਂ ਨੂੰ ਰੱਬ ਦਾ ਸੰਕੇਤ ਸਮਝਦੇ ਹੋਏ ਹਮੇਸ਼ਾ ਉਹਨਾਂ ਦਾ ਸਵਾਗਤ ਕੀਤਾ ਜਾਣਾ ਚਾਹੀਦਾ ਹੈ। ਤੀਸਰਾ ਸੰਕੇਤ ਸੁਪਨੇ 'ਚ ਪੂਰਵਜਾਂ ਨੂੰ ਦੇਖਣਾ। ਜੇਕਰ ਤੁਸੀਂ ਕਦੇ ਸੁਪਨੇ ਵਿੱਚ ਆਪਣੇ ਪੂਰਵਜ ਦੇਖਦੇ ਹੋ ਤਾਂ ਇਸ ਨੂੰ ਵੀ ਸ਼ੁਭ ਸੰਕੇਤ ਮੰਨਣਾ ਚਾਹੀਦਾ ਹੈ। ਸਾਡੇ ਪੁਰਖੇ ਭਲਾ ਹੀ ਸਾਡੇ ਤੋਂ ਦੂਰ ਹੁੰਦੇ ਨੇ ਪਰ ਕਿਸੇ ਨਾ ਕਿਸੇ ਪ੍ਰਕਾਰ ਨਾਲ ਉਹ ਸਾਡੇ ਨਾਲ ਜੁੜੇ ਹੋਏ ਹੁੰਦੇ ਨੇ। ਉਹਨਾਂ ਦਾ ਸੁਪਨੇ ਵਿੱਚ ਆਉਣਾ ਚੰਗੇ ਸਮੇਂ ਦੀ ਨਿਸ਼ਾਨੀ ਹੁੰਦੀ ਹੈ। ਉਹ ਸਾਨੂੰ ਆਉਣ ਵਾਲੇ ਚੰਗੇ ਸਮੇਂ ਲਈ ਸੁਨੇਹਾ ਦੇਣ ਲਈ ਆਉਂਦੇ ਨੇ। ਅਸਲੀ ਜਦੋਂ ਵੀ ਸੁਪਨੇ ਵਿੱਚ ਆਪਣੇ ਪੁਰਖਿਆਂ ਨੂੰ ਦੇਖੋ ਤਾਂ ਉਸ ਨੂੰ ਬੁਰਾ ਨਹੀਂ ਸਮਝਣਾ ਚਾਹੀਦਾ ਸਗੋਂ ਚੰਗਾ ਸਮਝ ਕੇ ਮਨ ਨੂੰ ਖੁਸ਼ ਰੱਖਣਾ ਚਾਹੀਦਾ ਹੈ ਆਪਣੇ ਪੁਰਖਿਆਂ ਪ੍ਰਤੀ ਹਮੇਸ਼ਾ ਨਤਮਸਤਕ ਰਹਿਣਾ ਚਾਹੀਦਾ ਹੈ ਤੇ ਉਹਨਾਂ ਨੂੰ ਰੱਬ ਸਮਝ ਕੇ ਰੋਜ਼ਾਨਾ ਉਹਨਾਂ ਨੂੰ ਯਾਦ ਕਰਨਾ ਚਾਹੀਦਾ ਹੈ ਚੌਥਾ ਸੰਕੇਤ ਹੈ ਕਿ ਪਾਠ ਸਿਮਰਨ ਕਰਦੇ ਸਮੇਂ ਅੱਖਾਂ ਵਿੱਚ ਹੰਝੂ ਆਉਣਾ ਆਮ ਤੌਰ ਤੇ ਪਾਠ ਕਰਨਾ ਰੋਜ਼ਾਨਾ ਦਾ ਕਰਮ ਹੈ ਇਹ ਰੋਜ਼ਾਨਾ ਕੀਤਾ ਜਾਣਾ ਚਾਹੀਦਾ ਹੈ ਪਰ ਕੁਝ ਲੋਕ ਭਗਤੀ ਭਾਵ ਵਿੱਚ ਇੰਨੇ ਮਗਨ ਹੋ ਜਾਂਦੇ ਨੇ ਕੇ ਪਾਠ ਕਰਦੇ ਸਮੇਂ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਲੱਗ ਪੈਂਦੇ ਨੇ ਇਹ ਈਸ਼ਵਰ ਦਾ ਸਭ ਤੋਂ ਉੱਤਮ ਸੰਕੇਤ ਹੁੰਦਾ ਹੈ ਕਿ ਹੁਣ ਚੰਗੇ ਸਮੇਂ ਦੀ ਸ਼ੁਰੂਆਤ ਹੋਣ ਵਾਲੀ ਹੈ ਜੇਕਰ ਤੁਹਾਡੇ ਨਾਲ ਵੀ ਅਜਿਹਾ ਕੁਝ ਵਾਪਰ ਰਿਹਾ ਹੈ ਤਾਂ ਤੁਹਾਨੂੰ ਰੱਬ ਦਾ ਸ਼ੁਕਰ ਕਰਨਾ ਚਾਹੀਦਾ ਹੈ ਪਰਮਾਤਮਾ ਖੁਦ ਤੁਹਾਡੇ ਨਾਲ ਜੁੜਨਾ ਚਾਹੁੰਦਾ ਹੈ ਇਸ ਲਈ ਉਸਨੇ ਤੁਹਾਡੇ ਦਿਲ ਨੂੰ ਸ਼ਰਧਾ ਦੀ ਅਜਿਹੀ ਭਾਵਨਾ ਨਾਲ ਭਰ ਦਿੱਤਾ ਹੈ ਕਿ ਜਦੋਂ ਤੁਸੀਂ ਪਾਠ ਸਿਮਰਨ ਕਰਦੇ ਹੋ ਤਾਂ ਤੁਸੀਂ ਭਾਵਨਾਵਾਂ ਮਹਿਸੂਸ ਕਰਦੇ ਹੋ ਤੇ ਤੁਹਾਡੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ ਸੁਇਸ਼ ਨੂੰ ਚੰਗਾ ਸੰਕੇਤ ਮੰਨਣਾ ਚਾਹੀਦਾ ਹੈ ਤੇ ਇਸ ਦੇ ਨਾਲ ਹੀ ਇਨਸਾਨ ਨੂੰ ਰੱਬ ਦੀ ਬੰਦਗੀ ਉੱਪਰ ਜ਼ਿਆਦਾ ਮਨ ਲਗਾਉਣਾ ਚਾਹੀਦਾ ਹੈ। ਪੰਜਵਾਂ ਸੰਕੇਤ ਔਖੇ ਸਮੇਂ ਵਿੱਚ ਸਾਧੂ ਸੰਤਾਂ ਦੇ ਦਰਸ਼ਨ ਜੇਕਰ ਜੀਵਨ ਵਿੱਚ ਕਦੇ ਮੁਸ਼ਕਲਾਂ ਭਰਿਆ ਸਮਾਂ ਹੋਵੇ ਤੇ ਕਿਸੇ ਸਾਧੂ ਸੰਤ ਦੇ ਦਰਸ਼ਨ ਹੋ ਰਹੇ ਹੋਣ ਤਾਂ ਇਸ ਨੂੰ ਸਮੇਂ ਦਾ ਸ਼ੁਭ ਸੰਕੇਤ ਮੰਨਣਾ ਚਾਹੀਦਾ ਹੈ। ਪਹੁੰਚੀਆਂ ਹੋਈਆਂ ਰੂਹਾਂ ਸਾਧੂ ਸੰਤ ਬਹੁਤ ਹੀ ਪ੍ਰਤਾਪੀ ਹੁੰਦੇ ਨੇ ਤੇ ਉਹਨਾਂ ਦਾ ਰੱਬ ਨਾਲ ਡੂੰਘਾ ਸੰਬੰਧ ਹੁੰਦਾ ਹੈ। ਉਹ ਰੱਬ ਦੇ ਪ੍ਰਤੀਨਿਧ ਵਜੋਂ ਕੰਮ ਕਰਦੇ ਨੇ। ਉਹਨਾਂ ਨੂੰ ਵੇਖ ਕੇ ਉਹਨਾਂ ਨੂੰ ਮਤਥਾ ਰੇਕਣਾ ਚਾਹੀਦਾ ਹੈ। ਉਹਨਾਂ ਨੂੰ ਭੋਜਨ ਆਦ ਪ੍ਰਦਾਨ ਕਰਕੇ ਉਹਨਾਂ ਦੇ ਅੱਗੇ ਹਮੇਸ਼ਾ ਨਿਮਰ ਰਹਿਣਾ ਚਾਹੀਦਾ ਹੈ। ਜਦੋਂ ਵੀ ਤੁਸੀਂ ਉਹਨਾਂ ਨੂੰ ਦੇਖੋ ਤਾਂ ਹਮੇਸ਼ਾ ਪ੍ਰਣਾਮ ਕਰੋ। ਉਹਨਾਂ ਦੇ ਪ੍ਰਤੀ ਇਹ ਨਿਮਰਤਾ ਤੁਹਾਡਾ ਚੰਗਾ ਸਮਾਂ ਜਲਦੀ ਲਿਆਉਂਦੀ ਹੈ। ਔਖਾ ਸਮਾਂ ਸਦਾ ਲਈ ਨਹੀਂ ਰਹਿੰਦਾ ਤੇ ਸਾਧੂ ਸੰਤਾਂ ਦੇ ਦਰਸ਼ਨ ਔਖੇ ਸਮੇ ਨੂੰ ਪਾਰ ਕਰਨ ਵਿੱਚ ਸਾਡੀ ਮਦਦ ਕਰਦੇ ਨੇ। ਇਸ ਲਈ ਜਦੋਂ ਵੀ ਸਾਧੂ ਸੰਤਾਂ ਦੇ ਦਰਸ਼ਨ ਹੋਣ ਤਾਂ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਉਹਨਾਂ ਦਾ ਸਵਾਗਤ ਕਰਨਾ ਚਾਹੀਦਾ ਹੈ। ਅਗਲਾ ਸੰਕੇਤ ਹੈ ਅਚਾਨਕ ਰਸਤੇ ਮਿਲਣਾ। ਕਈ ਵਾਰ ਬੰਦਾ ਜਦੋਂ ਮੁਸੀਬਤ ਵਿੱਚ ਹੁੰਦਾ ਹੈ ਤਾਂ ਉਸ ਨੂੰ ਕੋਈ ਰਸਤਾ ਨਹੀਂ ਲੱਭਦਾ ਪਰ ਜਦੋਂ ਉਹ ਬਾਣ ਸਿਮਰਨ ਕਰਦੇ ਨੇ ਜਾਂ ਨੇਕ ਕਰਮ ਕਰਦੇ ਨੇ ਤਾਂ ਵਾਹਿਗੁਰੂ ਉਹਨਾਂ ਨੂੰ ਜ਼ਰੂਰ ਰਾਹ ਦਿਖਾ ਦਿੰਦਾ ਹੈ ਮੰਨ ਲਓ ਜੇਕਰ ਤੁਸੀਂ ਕਿਸੇ ਮੁਸੀਬਤ ਵਿੱਚ ਹੋ ਤੇ ਅਚਾਨਕ ਤੁਹਾਡੇ ਦਿਮਾਗ ਵਿੱਚ ਕੋਈ ਗੱਲ ਆਉਂਦੀ ਹੈ ਕਿ ਸ਼ਾਇਦ ਇਸ ਨਾਲ ਮੇਰੀ ਸਮੱਸਿਆ ਦਾ ਹੱਲ ਹੋ ਸਕਦਾ ਹੈ ਤਾਂ ਉਸ ਨੂੰ ਤੁਰੰਤ ਕਰ ਲੈਣਾ ਚਾਹੀਦਾ ਹੈ ਕਿਉਂਕਿ ਜੇਕਰ ਤੁਹਾਡੇ ਦਿਮਾਗ ਵਿੱਚ ਉਹ ਵਿਚਾਰ ਆਇਆ ਹੈ ਤਾਂ ਇਸ ਦੇ ਪਿੱਛੇ ਵੀ ਰੱਬ ਦੀਆਂ ਸ਼ਕਤੀਆਂ ਹੀ ਨੇ ਜੋ ਤੁਹਾਡੀ ਮਦਦ ਕਰ ਰਹੀਆਂ ਨੇ ਤਾਂ ਜੋ ਤੁਸੀਂ ਕਿਸੇ ਹਾਲ ਤੱਕ ਜਲਦੀ ਪਹੁੰਚ ਸਕੋ ਇਸ ਲਈ ਕਿਸੇ ਵੀ ਪਰੇਸ਼ਾਨੀ ਦੇ ਸਮੇਂ ਮਨ ਵਿੱਚ ਸਭ ਤੋਂ ਪਹਿਲਾਂ ਕੋਈ ਹੱਲ ਦਾ ਵਿਚਾਰ ਆ ਰਿਹਾ ਹੈ ਉਸ ਨੂੰ ਤੁਰੰਤ ਕਰ ਲੈਣਾ ਚਾਹੀਦਾ ਹੈ ਅਜਿਹਾ ਕਰਨ ਨਾਲ ਤੁਹਾਡਾ ਚੰਗਾ ਸਮਾਂ ਜਲਦੀ ਸ਼ੁਰੂ ਹੁੰਦਾ ਹੈ ਸੋ ਸੰਿਆਸੀ ਦੀਆਂ ਇਹ ਗੱਲਾਂ ਸੁਣ ਕੇ ਉਹ ਆਦਮੀ ਨੇ ਉਹਨਾਂ ਦਾ ਧੰਨਵਾਦ ਕੀਤਾ ਤੇ ਕਹਿਣ ਲੱਗਾ ਕਿ ਤੁਸੀਂ ਮੇਰੀ ਜਾਨ ਬਚਾਈ ਹੈ ਜੇ ਤੁਸੀਂ ਨਾ ਹੁੰਦੇ ਤਾਂ ਮੈਂ ਅੱਜ ਜ਼ਿੰਦਾ ਨਾ ਹੁੰਦਾ ਸੋ ਮੈਂ ਵਾਅਦਾ ਕਰਦਾ ਕਿ ਅੱਜ ਤੋਂ ਬਾਅਦ ਜ਼ਿੰਦਗੀ ਵਿੱਚ ਜੋ ਵੀ ਮੁਸ਼ਕਲ ਆਵੇਗੀ ਮੈਂ ਉਸ ਦਾ ਦਲੇਰੀ ਨਾਲ ਸਾਹਮਣਾ ਕਰਾਂਗਾ ਤੇ ਮੈਂ ਇਹਨਾਂ ਸ਼ੁਭ ਸੰਕੇਤਾਂ ਦਾ ਵੀ ਸਵਾਗਤ ਕਰਾਂਗਾ ਮੈਂ ਕਦੇ ਵੀ ਕਿਸੇ ਜਾਨਵਰ ਨੂੰ ਦੇਖ ਕੇ ਉਸ ਨੂੰ ਤਸੀਹੇ ਨਹੀਂ ਦੇਵਾਂਗਾ ਇਸ ਤਰ੍ਹਾਂ ਸੰਨਿਆਸੀ